ਹਾਂਜੀ ਸਾਹਿਬ, ਵਿਜ਼ਿਟ ਕਰ ਰਹੇ ਹੋ ਸਿਵਲ ਹਸਪਤਾਲ ਸੁਲਤਾਨਪੁਰ ਦੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀ ਇਹਨੂੰ ਆਪਾਂ ਕੁਦਰਤ ਦੀ ਮਾਰ ਕਹਿ ਲਈਏ ਜਾਂ ਆਪਾਂ ਕਹਿ ਲਈਏ ਵੀ ਇਹਦੇ ਥੋੜਾ ਮੋਟਾ ਜਿਹੜਾ ਮਨੁੱਖੀ ਜਿਹੜਾ ਵਰਤਾਰਾ ਉਹਦੀ ਵੀ ਮਾਰ ਹੈ ਇਹ। ਔਰ ਆਸੇ-ਪਾਸੇ ਆਪਣੇ ਜਿੱਦਾਂ ਹੁਣ ਜਦੋਂ ਤਾਂ ਪਾਣੀ ਮਈ ਜੂਨ ਹੁੰਦਾ, ਉਸ ਵੇਲੇ ਤਾਂ ਉੱਪਰ ਵਾਲੇ ਕਹਿੰਦੇ ਵੀ ਪਾਣੀ ਸਾਡਾ ਹੈ, ਜਿਹੜੇ ਸਾਤੋਂ ਨੀਚੇ ਵਾਲੇ ਉਹ ਕਹਿੰਦੇ ਪਾਣੀ ਸਾਡਾ ਹੈ। ਤੇ ਹੁਣ ਜਦੋਂ ਰੱਬ ਨੇ ਪਾਣੀ ਦਿੱਤਾ ਤੇ ਹੁਣ ਕੋਈ ਉਹਦਾ ਵਾਲੀ ਵਾਰਸ ਨਹੀਂ, ਨਾ ਉੱਪਰ ਵਾਲੇ ਸੰਭਾਲਦੇ ਆ ਨਾ ਨੀਚੇ ਵਾਲੇ ਲੈਣ ਨੂੰ ਤਿਆਰ ਹੈ। ਤੇ ਮਾਰ ਜਿਹੜੀ ਪੰਜਾਬ ਨੂੰ ਪੈਂਦੀ ਹੈ ਔਰ ਤੁਹਾਡੇ ਖਾਸ ਕਰਕੇ ਜਿਹੜਾ ਸੁਲਤਾਨਪੁਰ ਲੋਧੀ ਹੈ ਜਾਂ ਉੱਪਰ ਭੁਲੱਥ ਹੈ, ਇਹਨਾਂ ਦੋ ਏਰੀਆ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਦਿੱਕਤ ਸੀ। ਤੇ ਸਾਡੇ ਸਾਰੇ ਮੰਤਰੀ, ਮੇਰੇ ਸਾਰੇ ਸਹਿਯੋਗੀ ਵੀ ਪਿੰਡਾਂ ਦੇ ਵਿੱਚ ਸਾਰੇ ਜਿਹੜੇ ਹੈਗੇ ਆ ਲੋਕਾਂ ਦਾ ਰੈਸਕਿਊ, ਰਿਲੀਫ ਆਪਣਾ ਆਪਣਾ ਮਹਿਕਮਾ ਦੇਖ ਰਹੇ ਆ। ਤੇ ਮੈਂ ਜਿਹੜੀਆਂ ਸਿਹਤ ਸਹੂਲਤਾਂ ਹੈਗੀਆਂ ਉਹਨਾਂ ਦਾ ਜਾਇਜ਼ਾ ਲੈ ਕੇ ਕੱਲ ਮੈਂ ਜਿਹੜਾ ਆਪਣਾ ਤੁਹਾਡਾ ਡਿਸਟ੍ਰਿਕਟ ਹਸਪਤਾਲ ਹੈ ਕਪੂਰਥਲੇ ਉੱਥੇ ਗਿਆ ਸੀ। ਅੱਜ ਸਾਡਾ ਇਹ ਸਬ ਡਿਵੀਜ਼ਨ ਹਸਪੀਟਲ ਹੈ। ਤੁਸੀਂ ਦੇਖ ਰਹੇ ਹੋ ਕਿ ਸਾਡੇ ਵਾਰਡ, ਡਾਕਟਰ, ਸਟਾਫ ਸਾਰਾ ਕੁਝ ਦੇ ਹਾਈ ਮੋਰਾਲ 'ਚ ਹੈ, ਸੇਵਾ ਭਾਵ ਨਾਲ ਬਹੁਤ ਲੋਕਾਂ ਦੀ ਲਗਨ ਨਾਲ ਸੇਵਾ ਕਰ ਰਹੇ ਆ। ਔਰ ਹੁਣ ਮੈਂ ਪਿੰਡਾਂ ਵਿੱਚ ਜਾਊਂਗਾ ਜਿੱਥੇ ਅਸੀਂ ਮਤਲਬ ਸਾਡੀਆਂ ਮੈਡੀਕਲ ਟੀਮਾਂ, ਅਸੀਂ ਬੋਟ ਐਂਬੂਲੈਂਸ ਜਿਹੜੀ ਹੈਗੀ ਆ ਉਹਦੇ ਨਾਲ ਅਸੀਂ ਜਿਹੜਾ ਹੈਗੀ ਆ ਜਿਹੜੀਆਂ ਢਾਣੀਆਂ ਤੇ ਪਹੁੰਚ ਕੇ ਉੱਥੇ ਵੀ ਦਵਾਈ ਪਹੁੰਚਾ ਰਹੇ ਹਾਂ।
ਮੰਤਰੀ ਸਾਹਿਬ, ਕੋਈ ਸ਼ੱਕ ਨਹੀਂ ਕਿ ਬਿਲਡਿੰਗ ਬਹੁਤ ਸੋਹਣੀ ਆ, ਆਈਸੀਯੂ ਇੱਥੇ ਆ, ਜਿਹੜੀ ਤੁਹਾਨੂੰ ਕੀ ਕੀ ਕਮੀ ਲੱਗੀ ਇੱਥੇ ਤੁਹਾਨੂੰ?
ਦੇਖੋ, ਉਹਦੇ 'ਚ ਜਿਹੜੀ ਕਮੀ ਹੈ ਕੁਛ ਤਾਂ ਮੈਨੂੰ ਲੰਬੇ ਸਮੇਂ ਤੋਂ ਪਤਾ, ਬਾਬਾ ਜੀ ਵੀ ਮੈਨੂੰ ਕਹਿੰਦੇ ਰਹਿੰਦੇ ਆ, ਡਾਕਟਰ ਸਾਹਿਬ ਵੱਲੋਂ ਵੀ, ਸੱਜਣ ਸਿੰਘ ਜੀ ਵੱਲੋਂ ਵੀ ਮੈਨੂੰ ਆਉਂਦੀ ਰਹਿੰਦੀ ਆ। ਉਹ ਹੈਗਾ ਕਿ ਜਿਹੜੇ ਡਾਕਟਰਸ ਹੈਗੇ, ਅਸੀਂ 1000 ਡਾਕਟਰ ਭਰਤੀ ਕਰ ਰਹੇ ਹਾਂ, ਤੁਹਾਡੇ ਘੱਟੋ ਘੱਟ ਵੀ 7-8 ਡਾਕਟਰ ਹੋਰ ਆਣਗੇ ਜੀ। ਉਹਦੇ ਨਾਲ ਪਹਿਲੀ ਤਾਂ ਰਿਕੁਆਇਰਮੈਂਟ ਉਹ ਆ, ਦੂਜੀ ਸਟਾਫ ਨਰਸਸ ਦੀ ਆ, ਉਹ ਵੀ ਅਸੀਂ 400 450 ਦੀ ਐਡਵਰਟਾਈਜ਼ਮੈਂਟ ਚਲੀ ਗਈ ਆ, 500 550 ਦੀ ਤਿਆਰ ਹੈ। ਉਹ ਵੀ 1000 ਦੇ ਕਰੀਬ ਨਰਸਾਂ ਆਣਗੀਆਂ, 8-10 ਨਰਸਾਂ ਆਣਗੀਆਂ। ਇਸ ਵੇਲੇ ਨਰਸਾਂ ਦੀ ਸ਼ਾਰਟੇਜ ਹੈ। ਮੇਨ ਕਮੀ ਸਾਡੇ ਕੋਲੇ ਇੱਥੇ ਬਿਲਡਿੰਗ ਬਹੁਤ ਵਧੀਆ ਹੈ, ਇਕਵਿਪਮੈਂਟ ਬਹੁਤ ਵਧੀਆ, ਸਟਾਫ ਸਾਡਾ ਮੋਟੀਵੇਟਡ ਹੈ, ਡਾਕਟਰਸ ਦੀ ਔਰ ਨਰਸਸ ਦੀ ਕਮੀ ਹੈ, ਉਹ ਅਸੀਂ ਪੂਰੀ ਕਰਨ ਜਾ ਰਹੇ ਹਾਂ। ਡਾਕਟਰ ਤਾਂ ਸਤੰਬਰ ਚ ਆ ਜਾਣਗੇ ਜੀ, ਨਰਸ ਵੀ ਸਾਡੀਆਂ ਨਵੰਬਰ ਦਸੰਬਰ ਚ ਨਰਸਸ ਵੀ ਆ ਜਾਣਗੀਆਂ। ਉਹਦੇ ਨਾਲ ਫਿਰ ਸਾਡਾ 24 ਘੰਟੇ ਵਾਲਾ ਆਈਸੀਯੂ ਚਲਾ ਸਕਾਂਗੇ ਅਸੀਂ ਔਰ ਲੋਕਾਂ ਦੀ ਜਿਹੜੀਆਂ ਬਾਕੀ ਹੋਰ ਬਿਹਤਰ ਸਰਜਰੀ ਦੇ ਸਕਾਂਗੇ। ਹੋਰ ਜਿਹੜੇ ਸਪੈਸ਼ਲਿਸਟ ਵੀ ਅਸੀਂ ਹੈਗੇ ਆ ਉਹ ਰਿਕਰੂਟ ਕਰਨੇ ਸ਼ੁਰੂ ਕੀਤੇ ਆ। ਪਹਿਲਾਂ 250 ਡਾਕਟਰ ਪੜ੍ਹ ਕੇ ਬੌਂਡ ਭਰੇ ਹੁੰਦੇ ਸੀਗੇ, 2 ਸਾਲ ਦੇ ਚਲੇ ਜਾਂਦੇ ਸੀ, ਨਾ ਪੈਸੇ ਦਿੰਦੇ ਸੀ ਨਾ ਸਰਵਿਸ ਕਰਦੇ ਸੀ। ਪਹਿਲੀ ਵਾਰੀ ਅਸੀਂ ਮਾਨ ਸਰਕਾਰ ਨੇ ਕੀਤਾ ਕਿ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਅਪਾਇੰਟਮੈਂਟ ਲੈਟਰ ਦੇ ਦਿੱਤੇ। ਉਹ 125 ਤੋਂ ਵੱਧ ਜਿਹੜੇ ਜੁਆਇਨ ਕਰ ਗਏ ਆ, ਬਾਕੀ ਦੇ ਕੁਝ ਪੈਸੇ ਵੀ ਜਮ੍ਹਾਂ ਕਰਾ ਰਹੇ ਆ। ਤੇ ਉਹਦੇ ਨਾਲ ਅਸੀਂ ਜਿਹੜਾ ਚਲੋ ਘੱਟੋ ਘੱਟ ਜਿਹੜਾ ਨਹੀਂ ਸੇਵਾ ਕਰਨਾ ਚਾਹੁੰਦਾ ਉਹ ਪੈਸੇ ਦੇਗਾ, ਆਪਣੇ ਬੌਂਡ ਦੇ ਪੈਸੇ ਭਰੇਗਾ। ਉਹਦੇ ਨਾਲ ਅਸੀਂ ਐਨਐਚਐਮ ਦੇ ਵਿੱਚੋਂ ਜਾਂ ਅਸੀਂ ਜਿਹੜੀ ਲੋਕਲ ਡਾਕਟਰ ਹੈ ਇੱਥੇ, ਜਿਵੇਂ ਤੁਹਾਡੇ ਗਾਇਨਾਕੋਲੋਜਿਸਟ ਆ, ਉਹਨੂੰ ਨੈਸ਼ਨਲ ਹੈਲਥ ਮਿਸ਼ਨ ਦੇ ਥਰੂ ਅਸੀਂ ਮੈਂ ਉਹਨਾਂ ਨੂੰ ਇੱਕ ਅਸੀਂ ਇਹ ਵੀ ਅਸੀਂ ਪਾਲਿਸੀ ਚੇਂਜ ਕਰ ਰਹੇ ਹਾਂ ਵੀ ਜਿਹੜਾ ਸਾਡਾ ਸੁਲਤਾਨਪੁਰ ਲੋਧੀ ਆ ਜਾਂ ਖਡੂਰ ਸਾਹਿਬ ਹੈ, ਜਿਹੜੇ ਹਸਪਤਾਲ 'ਚ ਡਾਕਟਰ ਨਹੀਂ ਹੈ, ਈਵਨ ਤਰਨਤਾਰਨ 'ਚ ਦਿੱਕਤ ਹੈ, ਅਸੀਂ ਐਨਐਚਐਮ ਚ ਮਤਲਬ ਉਹਨਾਂ ਦੇ ਵਿੱਚੋਂ ਉੱਥੇ ਡਾਕਟਰ ਰੱਖਾਂਗੇ ਅਸੀਂ। ਜਿਵੇਂ ਮੋਹਾਲੀ 'ਚ ਸਾਨੂੰ ਲੋੜ ਨਹੀਂ ਹੈ, ਲੁਧਿਆਣੇ 'ਚ ਲੋੜ ਨਹੀਂ ਹੈ, ਉੱਥੇ ਐਨਐਚਐਮ 'ਚੋਂ ਨਹੀਂ ਰੱਖਾਂਗੇ। ਸੋ ਇਹ ਅਸੀਂ ਪਾਲਿਸੀ ਵੀ ਚੇਂਜ ਕਰ ਰਹੇ ਹਾਂ। ਹੋਰ ਵੀ ਬਹੁਤ ਸਾਰੇ ਜਿਹੜੇ ਪੁਰਾਣੇ ਰਿਟਾਇਰਡ ਡਾਕਟਰ ਹੋਏ ਆ, ਲੇਕਿਨ ਕੰਮ ਕਰਨਾ ਚਾਹੁੰਦੇ ਆ, ਸਪੈਸ਼ਲਿਸਟ ਹੈ ਔਰ ਸਾਨੂੰ ਸਪੈਸ਼ਲਿਸਟ ਦੀ ਲੋੜ ਹੈ, ਜਿੱਥੇ ਸਾਨੂੰ ਲੋੜ ਹੈ ਉੱਥੇ ਜਾ ਕੇ ਉਹ ਕਰ ਸਕਦੇ ਆ। ਜੇ ਕਪੂਰਥਲੇ 'ਚ ਕੋਈ ਗਾਇਨਾਕੋਲੋਜਿਸਟ ਰਿਟਾਇਰ ਹੋਈ ਹੈ, ਬਟ ਉਹ ਸਿਜ਼ੇਰੀਅਨ ਸੈਕਸ਼ਨ ਕਰਦੀ ਹੈ, ਉਹਨੂੰ ਕਹਿੰਦਾ ਵੀ ਤੂੰ ਭਾਈ ਸੁਲਤਾਨਪੁਰ ਲੋਧੀ 'ਚ ਆ ਜਾ, ਤੈਨੂੰ ਅਸੀਂ ਇੱਥੇ ਰੱਖ ਲੈਂਦੇ ਹਾਂ।
ਹੜ੍ਹ ਪ੍ਰਭਾਵਿਤ ਲੋਕਾਂ ਲਈ ਕੋਈ ਕੇਂਦਰ ਵੀ ਸਥਾਪਿਤ ਕੀਤੇ ਹੈ ਮੈਡੀਕਲ?
ਕੇਂਦਰ ਮਦਦ ਮੁਦਦ ਤਾਂ ਨਹੀਂ ਕਰਦੇ, ਉਹ ਤਾਂ ਪਿੱਛੇ ਤੁਹਾਨੂੰ ਪਤਾ ਵੀ ਜਾ ਕੇ ਪਿੰਡਾਂ 'ਚ, ਜਿਵੇਂ ਮੇਰੀ ਕਨਸਟੀਚੁਐਂਸੀ, ਦੂਜੀਆਂ ਕਨਸਟੀਚੁਐਂਸੀ, ਜਿਹੜੇ ਅਸੀਂ ਤਾਂ ਲੋਕਾਂ ਦੀ ਸੇਵਾ ਕਰਦੇ ਆ, ਉਹ ਉੱਥੇ ਜਾ ਕੇ ਜੋ ਅੱਜ ਤੱਕ ਨਹੀਂ ਹੋਇਆ। ਤੁਸੀਂ ਪੱਤਰਕਾਰ ਹੋ, ਕਾਫੀ ਤੁਹਾਡੇ ਚੋਂ ਅਕਾਲੀ ਗਵਰਨਮੈਂਟ ਵੇਲੇ ਵੀ ਪੱਤਰਕਾਰ ਰਹੇ ਹੋਣਗੇ, ਕਾਂਗਰਸ ਵੇਲੇ ਵੀ, ਸਾਡੀ ਸਰਕਾਰ 'ਚ ਵੀ ਆ, ਤੁਸੀਂ ਪੱਤਰਕਾਰੀ ਕਰਦੇ ਆ, ਤੇ ਮੈਨੂੰ ਦੱਸੋ ਵੀ ਪਹਿਲਾਂ ਕਦੇ ਹੋਇਆ ਅੱਜ ਤੱਕ ਕਦੇ ਕੋਈ ਪੋਲੀਟੀਕਲ ਪਾਰਟੀ ਜਾ ਕੇ ਪਿੰਡਾਂ ਦੀਆਂ ਸਕੀਮਾਂ ਦੱਸ ਰਹੀ ਹੋਵੇ?
ਨਹੀਂ, ਮੈਡੀਕਲ ਕੈਂਪ ਕਹਿ ਰਿਹਾ ਕੋਈ।
ਮੈਡੀਕਲ ਕੈਂਪ ਜਿਹੜਾ ਦੇਖੋ, ਮੈਡੀਕਲ ਕੈਂਪ ਜਿਹੜਾ ਹੈਗਾ, ਅਸੀਂ ਪੂਰਾ ਬੰਦੋਬਸਤ ਕੀਤਾ ਹੋਇਆ, ਨਾ ਤਾਂ ਲੋੜ ਹੈ ਜੀ ਕੋਈ।
ਲੱਖ ਵਰਿਆਂ ਸਰ ਬਹੁਤ।
ਅਸੀਂ ਆਈਐਮਏ ਨਾਲ ਵੀ ਕੋਆਰਡੀਨੇਟ ਕਰ ਰਹੇ ਹਾਂ, ਉਹ ਵੀ ਸਾਨੂੰ ਐਂਬੂਲੈਂਸਸ ਦੇ ਰਹੇ ਆ। ਅਸੀਂ ਕੈਮਿਸਟ ਐਸੋਸੀਏਸ਼ਨ ਨਾਲ ਵੀ ਕਰ ਰਹੇ ਹਾਂ। ਜਿਹੜੇ ਤੁਹਾਡੇ ਦੂਜੇ ਬੰਦੇ ਆ, ਉਹ ਤਾਂ ਗੱਲਾਂ ਕਰਦੇ ਆ ਜੀ, ਉਹ ਤਾਂ ਐਕਸ ਤੇ ਮਤਲਬ ਟਵੀਟ ਕਰਦੇ ਆ, ਫੇਸਬੁੱਕ ਤੇ ਪਾਉਂਦੇ ਆ, ਧਰਨੇ ਲਾਉਂਦੇ ਆ, ਉਹ ਇਹੋ ਜਿਹਾ ਕੰਮ ਕਰਦੇ ਆ, ਸੇਵਾ ਭਾਵਨਾ ਕੰਮ ਨਹੀਂ ਕਰਦੇ ਉਹ।
ਮੰਤਰੀ ਸਾਹਿਬ, ਬਾਬੇ ਨਾਨਕ ਦੀ ਨਗਰੀ ਹੈ, ਕੀ ਇਸ ਹਸਪੀਟਲ ਨੂੰ 100 ਬੈੱਡ ਦਾ ਅਪਗ੍ਰੇਡ ਤੁਸੀਂ ਕਰ ਸਕਦੇ ਆ, ਕਿਉਂਕਿ ਤੁਹਾਡੇ ਹੱਥ ਵੱਸ ਆ?
ਦੇਖੋ, ਜਿਹੜਾ ਤੁਹਾਡਾ ਪਹਿਲਾ ਕੁਐਸਚਨ ਸੀਗਾ, ਉਹਦੇ ਵਿੱਚ ਇਹਦਾ ਜਵਾਬ ਹੈ ਜੀ।
ਹਾਂਜੀ।
ਪਹਿਲਾਂ ਤਾਂ ਜਿਹੜੇ 50 ਬੈੱਡ ਆ ਨਾ, ਇਹਨਾਂ ਨੂੰ ਭਰੀਏ, ਇੱਥੇ ਡਾਕਟਰ ਲਾਈਏ, ਨਰਸਸ ਲਾਈਏ, ਇਹਨੂੰ ਆਪਾਂ ਇਹਦੇ 'ਚ ਨਾ ਤੁਹਾਡਾ ਜਿੰਨਾ ਵੱਡਾ ਹਸਪਤਾਲ ਹੈ, ਉਹ ਜਿਹੜਾ ਕੰਮ ਹੁੰਦਾ ਨਾ ਜੋ ਉਹ ਆਪਣੇ ਆਪ ਹੀ ਸਾਰਾ ਅੱਗੇ ਕ੍ਰੀਏਟ ਕਰੀ ਜਾਣਾ, ਬੈੱਡ ਲੱਗੀ ਜਾਣਾ। ਜਿਵੇਂ ਜਿਵੇਂ ਤੁਹਾਡੇ ਪਹਿਲਾਂ ਅਸੀਂ ਡਾਕਟਰ ਲਾਈਏ, ਨਰਸਸ ਲਾਈਏ, ਜਿਵੇਂ ਜਿਵੇਂ ਮਰੀਜ਼ ਆਣਗੇ, ਤੁਸੀਂ 100 ਦਾ ਕੀ ਹੋ ਸਕਦਾ 150 ਦਾ ਹੋ ਜਾਏ।
ਮੰਤਰੀ ਸਾਹਿਬ, ਬਿਲਡਿੰਗ ਬਣੀ ਪਈ ਹੈ ਜੱਬੋਵਾਲ ਤੇ ਮੈਡੀਕਲ ਕਾਲਜ ਦੀ ਮੰਗ ਉੱਠ ਰਹੀ ਹੈ ਕਿ ਸੁਲਤਾਨਪੁਰ ਲੋਧੀ ਮੈਡੀਕਲ ਕਾਲਜ ਲਿਆਂਦਾ ਜਾਵੇ।
ਮੈਡੀਕਲ ਕਾਲਜ ਦਾ ਕਨਸੈਪਟ ਤੁਸੀਂ ਸਮਝੋ, ਪਹਿਲਾਂ ਤੁਹਾਡੇ ਕਪੂਰਥਲੇ 'ਚ ਬਣਨਾ ਜੀ, ਉਹਦੇ 'ਚ ਨਾ ਜੀ ਅਸੀਂ ਜਿਹੜਾ ਹੈਗਾ ਉਹ ਉਹਦੇ 'ਚ ਜਿਹੜਾ ਪੀਡਬਲਯੂਡੀ ਦੇ ਥਰੂ ਸਾਡਾ ਟੈਂਡਰ ਫੇਲ ਹੋ ਗਿਆ ਸੀ। ਹੁਣ ਅਸੀਂ ਟ੍ਰਾਂਜੈਕਸ਼ਨ ਐਡਵਾਈਜ਼ਰ ਲਾ ਲਿਆ ਹੈਗਾ ਜੀ, ਉਹ ਇਸ ਸਾਲ ਦੇ ਵਿੱਚ ਪਹਿਲਾਂ ਉਹਦੀ ਕੰਸਟਰਕਸ਼ਨ ਸ਼ੁਰੂ ਕਰਨੀ ਹੈ। ਮੈਡੀਕਲ ਕਾਲਜ ਦਾ ਜਿਹੜਾ ਕਨਸੈਪਟ ਹੈ ਨਾ ਜੀ, ਉਹ ਆਪਾਂ ਡਿਸਟ੍ਰਿਕਟ ਲੈਵਲ ਤੇ ਜਿਹੜਾ ਡਿਸਟ੍ਰਿਕਟ ਹਸਪੀਟਲ ਹੈ, ਉੱਥੇ ਉਹਦੇ ਵਿੱਚ ਸਾਰੀਆਂ ਸਰਵਿਸਿਜ਼ ਆ। ਹੁਣ ਵੀ ਜਿੰਨੇ ਮੈਂ ਸਟਾਫ ਭਰਤੀ ਕਰ ਰਿਹਾ, ਮੈਨੂੰ ਇਹ ਹੈਗਾ ਵੀ ਸਾਰੀਆਂ ਸਰਵਿਸਿਜ਼ ਜ਼ਿਲ੍ਹਾ ਹਸਪਤਾਲ ਦੇ ਵਿੱਚ ਅਸੀਂ 24 ਘੰਟੇ ਦੇਣੀਆਂ ਹੈਗੀਆਂ। ਉਸ ਤੋਂ ਬਾਅਦ ਜਿਹੜੇ ਸਬ ਡਿਵੀਜ਼ਨ ਹਸਪੀਟਲ ਆ, ਉਹਨਾਂ ਦੇ ਵਿੱਚ ਦੇਣੀਆਂ ਹੈਗੀਆਂ। ਇਹਦੇ ਵਿੱਚ ਤੁਹਾਡੇ ਜਿਹੜਾ ਜਿਹੜਾ ਕਰਨ ਵਾਲਾ ਕੰਮ ਹੈ ਜੀ, ਉਹ ਹੈਗਾ ਵੀ ਇੱਥੇ ਡਾਕਟਰ ਹੋਣ, ਨਰਸਾਂ ਹੋਣ, 24 ਘੰਟੇ ਹਸਪਤਾਲ ਚੱਲੇ, ਨਾਲ ਐਂਬੂਲੈਂਸ ਹੋਵੇ। ਬਾਈ ਚਾਂਸ ਕੋਈ ਇਹੋ ਜਿਹੀ ਐਮਰਜੈਂਸੀ ਇੱਥੇ ਨਹੀਂ ਹੋ ਸਕਦਾ, ਤੁਹਾਨੂੰ ਡਿਸਟ੍ਰਿਕਟ ਹਸਪਤਾਲ 'ਚ ਭੇਜਣਾ, ਉੱਥੇ ਇੱਥੋਂ ਜਿਹੜਾ ਸਰਕਾਰੀ ਤੌਰ ਤੇ ਉਹਨੂੰ ਸ਼ਿਫਟ ਕੀਤਾ ਜਾਵੇ।
ਤੁਸੀਂ ਅਗਨਬੋਟ
ਇਸ ਤੋਂ ਸਿਵਾਏ ਅਸੀਂ ਜਿਹੜਾ ਤੁਹਾਡਾ ਹਾਰਟ ਅਟੈਕ ਦੇ ਪੇਸ਼ੈਂਟਸ ਹੈ ਔਰ ਬ੍ਰੇਨ ਸਟ੍ਰੋਕ ਦੇ ਪੇਸ਼ੈਂਟਸ ਹੈ, ਇਹੋ ਜਿਹੀਆਂ ਐਮਰਜੈਂਸੀ ਦਾ ਇਲਾਜ ਵੀ ਅਸੀਂ ਸੁਲਤਾਨਪੁਰ ਲੋਧੀ, ਖਡੂਰ ਸਾਹਿਬ 'ਚ ਹੋਇਆ ਕਰੂਗਾ ਜੀ। ਬਹੁਤ ਜਗ੍ਹਾ ਤੇ ਹੋਣ ਲੱਗ ਗਿਆ। ਸਨੇਕ ਬਾਈਟ ਹੋ ਗਈ, ਜਿੰਨੀਆਂ ਐਮਰਜੈਂਸੀ ਆ ਸਾਰੀਆਂ ਇੱਥੇ ਅਟੈਂਡ ਹੋਇਆ ਕਰੂੰ।
ਸਰ, ਇਸ ਮਹੀਨੇ ਅਸੀਂ ਟੈਨੈਕਟੇਪਲੇਜ਼ ਇੱਕ ਲਾਇਆ ਪੇਸ਼ੈਂਟ ਨੂੰ ਸਟੇਬਲ।
ਹਾਂ, ਇਹਨਾਂ ਨੇ ਇੱਥੇ ਵੀ ਸ਼ੁਰੂ ਹੋ ਗਿਆ ਜੀ। ਜਿਹੜਾ ਹਾਰਟ ਅਟੈਕ ਹੋਇਆ ਬੰਦੇ ਨੂੰ ਇੰਜੈਕਸ਼ਨ ਲਗਾ ਕੇ ਉਹਨੂੰ ਹੱਬ ਹਸਪੀਟਲ ਕਹਿੰਦੇ ਆ, ਉਹ ਅਸੀਂ ਨੀਅਰੈਸਟ ਹੁਣ ਵੀ ਅਸੀਂ ਮੈਚ ਕੀਤਾ ਹੋਇਆ ਤੁਹਾਡਾ, ਜਿਵੇਂ ਅੰਮ੍ਰਿਤਸਰ ਸਾਹਿਬ ਦੇ ਨਾਲ ਹੈ। ਤੁਸੀਂ ਪੇਸ਼ੈਂਟ ਦੇ ਟੀਕਾ ਲਾਓ, ਅੰਮ੍ਰਿਤਸਰ ਭੇਜ ਦਿਓ, ਕਿੰਨੀ ਦੂਰ ਹੈ ਇੱਥੋਂ ਜੀ, ਕੋਈ ਗੱਲ ਨਹੀਂ। ਅੱਜ ਬੰਦਾ ਜਾ ਕੇ ਉੱਥੋਂ ਸਟੈਂਟ ਪਵਾ ਕੇ ਮੁੜ ਕੇ ਆ ਕੇ ਇੱਥੇ ਦਾਖਲ ਹੋ ਜਾਏਗਾ।
ਸਰ, ਉਹਨਾਂ ਦੀ ਪੀਟੀਸੀ ਹੋ ਗਈ, ਹੀ ਸਟੇਬਲ, ਆ ਗਏ ਵਾਪਸ।
ਹਾਂ, ਉੱਥੋਂ ਕਰਾ ਕੇ ਦੇਖੋ ਇਹ।
ਸਰ, ਤੁਸੀਂ ਅਗਨਬੋਟ ਐਂਬੂਲੈਂਸ ਦੀ ਗੱਲ ਕੀਤੀ, ਪਹਿਲਾਂ ਕਦੇ ਇਦਾਂ ਹੋਈ ਨਹੀਂ ਕਿ ਅਗਨਬੋਟ ਐਂਬੂਲੈਂਸ ਹੋਵੇ, ਪਰ ਇਹ ਹੈ ਕਿ ਕਦੋਂ ਤੱਕ ਸੁਲਤਾਨਪੁਰ ਲੋਧੀ ਦੇ ਵਿੱਚ ਅਗਨਬੋਟ ਐਂਬੂਲੈਂਸ ਮੁਹੱਈਆ ਹੋ ਜੂਗੀ?
ਹਾਂਜੀ, ਇਹ ਅੱਜ ਮੈਂ ਉਹਦਾ ਟ੍ਰਾਇਲ ਰਨ ਹੈ ਜੀ ਉਹਦਾ ਅੱਜ।
ਅੱਗੇ ਠੀਕ।
ਸਰ, NHM ਵਾਲੇ ਬੱਚੇ ਤੁਹਾਡਾ
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।